ਅ, ਅੱਜ ਸਾਡੇ ਮਾਨਯੋਗ ਕੈਬਨਿਟ ਮੰਤਰੀ ਬਲਜੀਤ ਕੌਰ ਜੀ ਦੇ ਵੱਲੋਂ ਜੋ ਪੂਰੇ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਪ੍ਰੋਜੈਕਟ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਦੇ ਅੰਦਰ, ਉਸ ਤਹਿਤ ਹੁਣ ਜਿਹੜੇ ਬੈਗਰਸ ਜਿਹੜੇ ਪੂਰੇ ਪੰਜਾਬ ਦੇ ਅੰਦਰ ਜਿੱਥੇ ਵੀ ਪਾਏ ਜਾ ਰਹੇ, ਜਿਵੇਂ ਕਿ ਤਰਨਤਾਰਨ ਜ਼ਿਲ੍ਹੇ ਦੇ ਬੈਗਰ ਬੱਚਿਆਂ ਨੂੰ ਲੈ ਕੇ ਬੈਗਿੰਗ ਕਰਵਾ ਰਹੇ ਹੈ, ਉਹ ਇੱਕ ਤਰ੍ਹਾਂ ਦੇ ਕਿਡਨੈਪਿੰਗ, ਟ੍ਰੈਫਿਕਿੰਗ ਦਾ ਜਾਂ ਸ਼ੋਸ਼ਣ ਦਾ ਕੰਮ ਹੋ ਰਿਹਾ ਹੈਗਾ। ਤੇ ਇਸ ਦੀ ਰੋਕਥਾਮ ਲਈ ਅਸੀਂ ਹੁਣ ਜਿਹੜੀ ਚੀਜ਼ ਮੁਹਿੰਮ ਸਟਾਰਟ ਕੀਤੀ ਹੈ, ਅੱਜ ਰੇਡ ਮਾਰੀ ਹੈਗੀ ਹੈ। ਸਾਨੂੰ ਅੱਜ ਦੇਖਣ ਤੇ ਆ ਰਿਹਾ, ਜੋ ਪੰਜਾਬ ਸਰਕਾਰ ਦੀ ਮੁਹਿੰਮ ਜਦੋਂ ਤੋਂ ਸਟਾਰਟ ਹੋਈ ਹੈ, ਉਸ ਦੇ ਕੁਝ ਦਿਨਾਂ ਬਾਅਦ ਹੀ ਇੰਨਾ ਬਦਲਾਅ ਆਇਆ ਹੈ ਕਿ ਹੁਣ ਇੱਥੇ ਬੈਗਰ ਬੱਚਿਆਂ ਦੇ ਨਾਲ ਨਹੀਂ ਮਿਲ ਰਹੇ ਹੈਗੇ ਹੈ। ਐਡਲਟ ਬੈਗਰ ਹੈਗੇ ਆ, ਅਸੀਂ ਉਹਨਾਂ ਨੂੰ ਵੀ ਇੱਥੋਂ ਦੀ ਅ, ਮਤਲਬ ਸਥਾਪਿਤ ਕਰ ਰਹੇ ਹਾਂ, ਬਾਹਰ ਕੱਢ ਰਹੇ ਹੈਗੇ ਆ ਵੀ ਤਾਂ ਜੋ ਕੋਈ ਬੈਗਿੰਗ ਦਾ ਕੇਸਿਸ ਇੱਥੇ ਨਾ ਮਿਲਣ। ਕੀ ਹੁੰਦਾ ਹੈਗਾ, ਇਹ ਬੈਗਰਾਂ ਨੂੰ ਜਿਹੜੇ ਤੁਸੀਂ ਆਸ-ਪਾਸ ਦੇਖਦੇ ਹੋ, ਇਹ ਬੱਚੇ ਇਹਨਾਂ ਦੇ ਆਪਦੇ ਨਾ ਹੋ ਕੇ ਕਿਸੇ ਹੋਰ ਜ਼ਿਲ੍ਹੇ ਚੋਂ ਚੱਕੇ ਹੋਏ ਹੋ ਸਕਦੇ ਹੈਗੇ ਹੈ ਜਾਂ ਕਿਸੇ ਹੋਰ ਮਾਪਿਓ ਤੋਂ ਲਿਆ ਕੇ ਇੱਥੇ ਉਹਨਾਂ ਤੋਂ ਬੈਗਿੰਗ ਕਰਾਈ ਜਾ ਰਹੀ ਹੈ, ਜੋ ਕਿ ਇੱਕ ਟ੍ਰੈਫਿਕਿੰਗ ਦਾ ਕੇਸ ਹੈਗਾ। ਜਾਂ ਕਈ ਮਾਪਿਆਂ ਦੇ ਬੱਚੇ ਗਵਾਚ ਜਾਂਦੇ ਤੇ ਇਹਨਾਂ ਨੂੰ ਮਿਲ ਜਾਂਦੇ ਤੇ ਇਹ ਉਹਨਾਂ ਤੋਂ ਆ ਕੇ ਬੈਗਿੰਗ ਕਰਵਾਉਂਦੇ ਹੈਗੇ। ਇਸ ਦੀ ਰੋਕਥਾਮ ਦੇ ਲਈ ਅਸੀਂ ਹੁਣ ਇਹ ਜਿਹੜੀ ਅੱਜ ਰੇਡ ਮਾਰੀ ਹੈਗੀ ਹੈ, ਰੇਡ ਦੇ ਦੌਰਾਨ ਸਾਨੂੰ ਹੁਣ ਅੱਜ ਤੱਕ ਅੱਜ ਹੁਣ ਕੋਈ ਬੈਗਰਸ ਵਗੈਰਾ ਨਹੀਂ ਮਿਲਿਆਗਾ ਅਡਲਟ, ਕਿਉਂਕਿ ਇਹ ਸਰਕਾਰ ਦੇ ਵੱਲੋਂ ਜਿਹੜੇ ਮੁਹਿੰਮ ਚਲਾਈ ਗਈ ਹੈ ਨਾ, ਉਸ ਦੇ ਨਾਲ ਪੂਰਾ ਪੰਜਾਬ ਅਲਰਟ ਹੋ ਚੁੱਕਿਆ ਹੈਗਾ। ਤੇ ਲੇ- ਬਾਲ ਮਜ਼ਦੂਰ ਅਸੀਂ ਦੇਖੇ ਸੀ ਰੋਡ ਦੇ ਉੱਤੇ, ਅੱਜ ਮੇਨ ਮਾਰਕੀਟ ਵੀ ਇੱਕ ਬੱਚਾ ਮਿਲਿਆ ਸੀਗਾ। ਅਸੀਂ ਹੁਣ ਉਹਨੂੰ ਰੈਸਕਿਊ ਕਰ ਲਿਆ ਤੇ ਹੁਣ ਡੀਸੀ ਦਫ਼ਤਰ ਲਿਜਾ ਕੇ ਅਸੀਂ ਬਾਲ ਭਲਾਈ ਕਮੇਟੀ ਕੋਲ ਪੇਸ਼ ਕਰਨਾ ਹੈ ਤੇ ਉਹਦੇ ਡਾਕੂਮੈਂਟਸ ਵਗੈਰਾ ਚੈੱਕ ਕਰਕੇ ਅਦਾਰੇ ਦੇ ਉੱਤੇ ਬਣਦੀ ਕਾਰਵਾਈ ਕਰਨੀ ਹੈ।